ਪੰਜਾਬ ਪੁਲਿਸ ਵੱਲੋਂ ਕਾਸਕੋ ਆਪਰੇਸ਼ਨ ਦੇ ਤਹਿਤ ਸਮਾਣਾ ਮੰਡਲ ਦੇ ਪਿੰਡ ਤਲਵੰਡੀ ਮਲਕ ਦੇ ਵਿੱਚ ਜਿਹੜੇ ਨਸ਼ਾ ਤਸਕਰ ਹੈ ਉਹਨਾਂ ਦੇ ਘਰਾਂ ਤੇ ਰੇਡ ਕੀਤੀ ਗਈ, ਘਰਾਂ ਦੀ ਤਲਾਸ਼ੀ ਲਈ ਗਈ, ਜਿਸ ਦੇ ਵਿੱਚ ਸਬ ਡਿਵੀਜ਼ਨ ਦੇ ਪੁਲਿਸ ਦੇ ਇਲਾਵਾ ਜਿਹੜੀ ਰਿਜ਼ਰਵ ਪੁਲਿਸ ਹੈ ਉਹਨਾਂ ਵੱਲੋਂ ਵੀ ਇਸ ਮੁਹਿੰਮ ਦੇ ਵਿੱਚ ਸਾਥ ਦਿੱਤਾ ਗਿਆ। ਦੋ ਕਥਿਤ ਜਿਹੜੇ ਆਰੋਪੀ ਹੈ ਉਹ ਪੁਲਿਸ ਨੇ ਆਪਣੀ ਹਿਰਾਸਤ ਵਿੱਚ ਲਏ ਹੈ, ਬਾਕੀ ਉਹਨਾਂ ਦੇ ਕੁਝ ਬਰਾਮਦਗੀ ਉਸ ਦੇ ਬਾਰੇ ਜਾਣਕਾਰੀ ਪੁਲਿਸ ਵੱਲੋਂ ਦਿੱਤੀ ਜਾਣੀ। ਇਸ ਬਾਰੇ ਇਸ ਟੀਮ ਦੀ ਅਗਵਾਈ ਡੀਐਸਪੀ ਸਮਾਣਾ ਫਤਿਹ ਸਿੰਘ ਬਰਾੜ ਔਰ ਸਮਾਣਾ ਸਦਰ ਦੇ ਇੰਚਾਰਜ ਵੱਲੋਂ ਕੀਤੀ ਗਈ।
ਜਿਹੜੀ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਯੁੱਧ ਨਸ਼ਾ ਵਿਰੁੱਧ ਜਿਹੜੀ ਵਾਰ ਔਨ drugs ਸਾਡੀ ਚੱਲ ਰਹੀ ਹੈ ਤੇ ਉਸੇ ਲੜੀ ਦੇ ਤਹਿਤ ਸ਼੍ਰੀ ਵਰੁਣ ਸ਼ਰਮਾ ਜੀ ਆਈਪੀਐਸ ਐਸਐਸਪੀ ਪਟਿਆਲਾ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅਸੀਂ ਅੱਜ ਇੱਕ CASO operation search and cordon and search operation ਕਰਾਇਆ ਗਿਆ ਹੈ। ਪਿੰਡ ਦਾ ਨਾਮ ਹੈਗਾ ਅ, ਤਲਵੰਡੀ ਮਲਕੋ। ਇਹ ਸਾਡਾ ਇੱਕ ਹੌਟਸਪੌਟ ਵੀ ਰਿਹਾ ਹੈ ਪਹਿਲਾਂ, ਇੱਥੇ ਕਈ ਲੋਕਾਂ ਦੇ ਪੁਰਾਣੇ ਪਰਚੇ ਵੀ ਹੈ। ਸਦਰ ਸਮਾਣੇ ਵਿੱਚ ਵਿਖੇ ਪੈਂਦਾ ਹੈ ਤੇ ਅੱਜ ਅਸੀਂ ਸਬ ਡਿਵੀਜ਼ਨ ਸਮਾਣੇ ਦੀ force, reserve force from police lines ਅਤੇ ਸੀਆਈਏ ਇੰਚਾਰਜ ਇੰਸਪੈਕਟਰ ਅੰਕੁਰਦੀਪ ਤੇ ਉਹਨਾਂ ਦੀ ਟੀਮ ਸਮੇਤ ਅਸੀਂ ਇਸ ਪਿੰਡ ਵਿੱਚ ਘੇਰਾਬੰਦੀ ਕਰਕੇ ਨਾਕਾਬੰਦੀ ਕੀਤੀ ਗਈ ਤੇ ਸ਼ੱਕੀ ਵਿਅਕਤੀਆਂ ਦੀ ਚੈਕਿੰਗ ਸ਼ੁਰੂ ਕੀਤੀ ਗਈ ਤੇ ਕੁਝ ਸਾਡੇ ਸਸਪੈਕਟ ਸੀਗੇ ਜਿਨ੍ਹਾਂ ਤੇ ਅਸੀਂ ਘਰਾਂ 'ਚ ਰੇਡ ਕੀਤਾ ਤੇ ਇਸੇ ਲੜੀ ਦੇ ਤਹਿਤ ਸਾਨੂੰ ਦੋ ਸ਼ੱਕੀ ਵਿਅਕਤੀ ਅ, ਕਾਬੂ ਵੀ ਕੀਤੇ ਗਏ ਹਨ ਤੇ ਉਹਨਾਂ ਤੋਂ ਕੁਝ ਬਰਾਮਦਗੀ ਵੀ ਹੋਈ ਹੈ ਤੇ ਉਸੇ ਲੜੀ ਦੇ ਤਹਿਤ ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕਰਦੇ ਹੋਏ ਅਸੀਂ ਅਮਲ ਵਿੱਚ ਲਿਆ ਰਹੇ ਹਾਂ। ਸਾਡਾ ਜੀ ਰਿਪੀਟਡਲੀ ਸਾਡੀ ਰੇਡ ਪਾਰਟੀਆਂ ਹੈਗੀਆਂ ਹਰੇਕ ਥਾਣੇ 'ਚ, ਹਰੇਕ ਚੌਂਕੀਆਂ 'ਚ, ਤੇ ਅਸੀਂ ਰਿਪੀਟਡਲੀ ਉਹਨਾਂ ਤੇ ਪ੍ਰੈਸ਼ਰ ਪਾ ਕੇ ਰੱਖਦੇ ਹਾਂ ਤਾਂ ਕਿ ਜਿਹੜਾ ਇਹ ਮਾੜਾ ਧੰਦਾ ਹੈ, ਜਿਹਦੇ ਵਿੱਚ ਲੋਕਾਂ ਦੀਆਂ ਜ਼ਿੰਦਗੀਆਂ ਤਬਾਹ ਹੋ ਜਾਂਦੀਆਂ, ਪਰਿਵਾਰ ਤਬਾਹ ਹੋ ਜਾਂਦੇ ਹੈ, ਤਾਂ ਕਿ ਇਹ ਚੀਜ਼ ਨੂੰ ਕੰਮ ਨੂੰ ਛੱਡ ਕੇ ਤੇ ਮੁੱਖ ਧਾਰਾ ਵਿੱਚ ਆਉਣ ਤੇ ਕੋਈ ਚੰਗਾ ਕਿੱਤਾ ਫੜ ਕੇ ਤੇ ਮਿਹਨਤ ਮਜ਼ਦੂਰੀ ਕਰਨ, ਕੋਈ ਕੰਮਕਾਰ ਕਰਨ ਤੇ ਆਹ ਮਾੜਾ ਧੰਦਾ ਜਿਹੜਾ drugs ਦਾ ਹੈ, ਨਸ਼ਾ ਵੇਚਣ ਦਾ ਹੈ, ਇਹਨੂੰ ਛੱਡ ਦੇਣ। ਸਾਡੀ ਸਾਰੇ drug ਪੈਡਲਰਸ ਜਾਂ ਸਪਲਾਇਰਸ ਨੂੰ ਜਿਹੜੇ ਵੀ ਹੈਗੇ ਆ ਸਾਡੇ ਇੱਥੇ ਇਸ ਇਲਾਕੇ ਦੇ, ਸਬ ਡਿਵੀਜ਼ਨ ਸਮਾਣਾ ਦੇ ਜਾਂ ਕੋਈ ਵੀ ਮਾੜੇ ਅਨਸਰ ਨੇ, ਉਹਨਾਂ ਨੂੰ ਆਹੀ ਚੇਤਾਵਨੀ ਹੈ ਵੀ ਤੁਸੀਂ ਸੁਧਰ ਜਾਓ, ਤੁਸੀਂ ਇਸ ਕੰਮ ਵਿੱਚ ਨਾ ਅੱਗੇ ਜਾਓ। ਸਰਕਾਰ ਦੀ ਹਦਾਇਤਾਂ ਬਹੁਤ ਸਖਤ ਹੈ ਤੇ ਪੁਲਿਸ ਤੁਹਾਡੇ ਖਿਲਾਫ ਬਿਲਕੁਲ ਲੀਗਲ ਐਕਸ਼ਨ ਲਏਗੀ, ਸਖਤ ਤੋਂ ਸਖਤ ਲੀਗਲ ਐਕਸ਼ਨ ਲਏਗੀ।
ਕੈਮਰਾਮੈਨ ਵੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.